ਹਾਂਜੀ, welcome ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਹਾਂਜੀ, ਸਵੇਰ ਦਾ ਟਾਈਮ ਆ ਜੀ ਆਪਣਾ ਕਿਊਟ ਜਿਹਾ ਬੇਬੀ।
ਅੰਗਦਪ੍ਰੀਤ, ਅੰਗਦਪ੍ਰੀਤ, ਚਾਤੀ, ਅੰਗਦਪ੍ਰੀਤ। ਅੱਛਾ, ਬਸ ਬਸ।
ਹਾਂਜੀ, ਕੁਝ ਕੁ ਟਾਈਮ ਮੈਂ ਆਪਣੇ ਬੇਟੇ ਨਾਲ ਖੇਡ ਰਹੀ ਸੀਗੀ।
ਅੰਗਦਪ੍ਰੀਤ,
ਹਾਂਜੀ, ਆਪਣੇ ਖੇਤ ਦੇ ਵਿੱਚ ਇੱਕ ਮਤਲਬ ਕੁੱਤੀ ਸੂਈ ਵੀ ਹੈਗੀ, ਆਪਾਂ ਨੂੰ ਅੱਜ ਹੀ ਪਤਾ ਲੱਗਿਆ ਗਾ, ਇਸ ਕਰਕੇ ਮੈਂ ਉਹਦੇ ਵਾਸਤੇ ਖਾਣਾ ਬਣਾ ਰਹੀ ਹੈਗੀ।
ਅੰਗ।
ਹਾਂਜੀ, ਲਓ ਜੀ, ਮੈਂ ਬਣਾ ਲਈ ਹੈਗੀ। ਬਣਾ ਕੇ ਮੈਂ ਇੱਕ ਭਾਂਡੇ ਵਿੱਚ ਕੱਢ ਰਹੇ ਹੈਗੇ ਆਪਾਂ ਠੰਡਾ ਹੋਣ ਵਾਸਤੇ। ਹਾਂਜੀ, ਮੈਂ ਘਿਓ ਪਾਇਆ ਸੀ ਤੇ ਗੁੜ ਪਾਇਆ ਗਾ। ਹਾਂਜੀ, ਰੋਟੀਆਂ ਨੇਗੀਆਂ ਸ਼ਾਮ ਵਾਲੀਆਂ ਤੇ ਕੁਝ ਮੈਂ ਸਵੇਰੇ ਵੀ ਲਾਈਆਂ ਸੀਗੀਆਂ, ਤੇ ਇਹਨਾਂ ਨੂੰ ਠੰਡੀਆਂ ਹੋਣ ਵਾਸਤੇ ਰੱਖ ਦਾਂਗੇ ਆਪਾਂ। ਜੀ ਲਓ ਜੀ, ਇਹ ਹੁਣ ਠੰਡਾ ਹੋ ਰਿਹਾ ਹੈਗਾ। ਜੋ ਠੰਡਾ ਹੋ ਗਿਆ, ਉਸ ਤੋਂ ਬਾਅਦ ਆਪਾਂ ਪਾ ਕੇ ਆਵਾਂਗੇ ਨਾਲ ਰੋਟੀਆਂ ਤੇ ਨਾਲੇ ਇਹਨੂੰ ਤੇ ਖਾਣਾ ਦੇ ਕੇ ਆਵਾਂਗੇ ਆਪਾਂ ਕੁੱਤੀ ਨੂੰ, ਉੱਥੇ ਸੂਈ ਹੋਈ ਹੈ ਜਿਹੜੀ। ਹਾਂਜੀ, ਕਤੂਰੇ ਬਹੁਤ ਛੋਟੇ ਛੋਟੇ ਨੇਗੇ, ਇਸ ਕਰਕੇ ਆਪਾਂ ਪਰਮਾਤਮਾ ਨੇ ਸੇਵਾ ਦਾ ਮੌਕਾ ਬਖਸ਼ਿਆ ਗਾ। ਹਾਂਜੀ, ਆਪਾਂ ਨੇ ਇੱਕ ਲਿਫਾਫੇ ਦੇ ਵਿੱਚ ਪਾ ਲਈਆਂ ਨੇ ਰੋਟੀਆਂ, ਪਾ ਕੇ ਰੱਖ ਲਿਆਂਗੇ, ਤੇ ਜਦੋਂ ਇਹ ਖਾਣਾ ਸਾਰਾ ਠੰਡਾ ਹੋ ਗਿਆ, ਆਪਾਂ ਉਹ ਤੋਂ ਬਾਅਦ ਪਾ ਕੇ ਆਵਾਂਗੇ ਸੂਈ ਕੁੱਤੀ ਨੂੰ। ਮੈਂ ਥੋੜ੍ਹਾ ਜਿਹਾ ਗੁੜ ਕੁੱਟ ਕੇ ਅਲੱਗ ਤੋਂ ਪਾ ਲਿਆ ਗਾ ਹਾਂਜੀ, ਤਾਂ ਕਿ ਉਹਨੂੰ ਥੋੜ੍ਹੀ ਮੋਟੀ ਐਨਰਜੀ ਮਿਲ ਜੂਗੀ। ਚਲੋ ਜੀ, ਆਪਾਂ ਠੰਡਾ ਹੋਣ ਵਾਸਤੇ ਰੱਖ ਚੁੱਕੇ ਆਂਗੇ ਇਹਨੂੰ। ਜੋ ਠੰਡਾ ਹੋ ਗਿਆ, ਉਸ ਤੋਂ ਬਾਅਦ ਪਾ ਕੇ ਆਵਾਂਗੇ। ਹਾਂਜੀ, ਆਹ ਇੱਕ ਮੈਂ ਮਤਲਬ ਕਿ ਕੁੰਡਾ ਲਿਆ ਗਾ, ਆਪਣੇ ਘਰ ਦੇ ਵਿੱਚ ਹੀ ਪਿਆ ਸੀ, ਚਟਨੀ ਕੁੱਟਦੀ ਹੁੰਦੀ ਸੀ ਕਦੀ ਕਦੀ, ਸੋਚਿਆ ਚੱਲ ਇਹਦੇ ਵਿੱਚ ਹੀ ਪਾ ਕੇ ਆਉਂਦੇ ਆਪਾਂ ਨੂੰ। ਠੰਡਾ ਹੋ ਗਿਆ ਗਾ, ਇਹਦੇ ਵਿੱਚ ਪਾ ਰਹੇ ਹੈਗੇ। ਜੇ ਪਰਮਾਤਮਾ ਨੇ ਆਪਾਂ ਨੂੰ ਹਿੰਮਤ ਦਿੱਤੀ ਹੈ, ਕਿਸੇ ਕਿਸੇ ਨੂੰ ਮਿਲਦੀ ਮਤਲਬ ਕਿ ਸੇਵਾ ਕਰਨ ਦਾ ਮੌਕਾ ਮਿਲਦਾ ਗਾ। ਲਓ ਜੀ, ਆਪਾਂ ਨੇ ਕੁੰਡੇ ਦੇ ਵਿੱਚ ਕੱਢ ਲਿਆ। ਮੈਂ ਕੁੰਡੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀਗਾ। ਲਓ ਜੀ, ਰੋਟੀਆਂ ਨੇਗੀਆਂ। ਹਾਂਜੀ, ਮੈਨੂੰ ਹਜੇ ਵੀ ਲੱਗ ਰਿਹਾ ਹੈਗਾ ਵੀ ਹਜੇ ਵੀ ਗਰਮ ਆ ਥੋੜ੍ਹਾ ਜਿਹਾ ਇਹ ਜਿਹੜਾ ਰੋਟੀਆਂ ਨੇਗੀਆਂ, ਅਤੇ ਦੂਸਰਾ ਵੀ ਬਣਾਈ ਹੋਈ ਆਪਾਂ ਨੇ। ਅਤੇ ਇਹਨੂੰ ਜੋ ਚੰਗੀ ਤਰ੍ਹਾਂ ਠੰਡਾ ਹੋ ਗਿਆ, ਉਦੋਂ ਬਾਅਦ ਵੀ ਆਪਾਂ ਲੈ ਕੇ ਚੱਲਾਂਗੇ, ਕਿਉਂਕਿ ਉਹ ਵਿਚਾਰੀ ਭੁੱਖੀ ਹੋਊਗੀ। ਲਓ ਜੀ, ਉਹਨਾਂ ਟਾਈਮ ਮੈਂ ਆਪਣੇ ਬੱਚੇ ਨੂੰ ਖਵਾ ਰਹੀ ਹਾਂ ਰੋਟੀ ਪਨੀਰ ਦੇ ਨਾਲ।
ਬਹੁਤ ਵਧੀਆ ਲੱਗ ਰਿਹਾ। ਹਾਂਜੀ, ਚਲੋ ਜੀ, ਆਪਣਾ ਹੋ ਗਿਆ ਠੰਡਾ ਸਮਾਨ ਹੋ ਗਿਆ ਗਾ। ਆਪਾਂ ਹੁਣ ਇੱਕ ਬਾਲਟੀ ਦੇ ਵਿੱਚ ਰੱਖ ਲਿਆ ਤਾਂ ਕਿ ਆਪਾਂ ਜਿਹੜਾ ਕੁੰਡਾ ਚੱਕਣਾ ਆਸਾਨ ਹੋ ਜਾਊਗਾ। ਆਪਣਾ ਖੇਤ ਹੈ ਜਿਹੜਾ ਘਰ ਤੋਂ ਵਾਹਵਾ ਦੂਰ ਤੱਕ ਹੈਗਾ। ਲਓ ਜੀ, ਆਪਣੇ ਰੋਟੀਆਂ ਵੀ ਵਿੱਚ ਹੀ ਰੱਖ ਲਈਆਂ ਨੇਗੀਆਂ ਅਤੇ ਜਿਹੜਾ ਗੁੜ ਸੀਗਾ ਕੁੱਟ ਕੇ ਪਾਇਆ ਸੀ, ਉਹ ਵੀ ਵਿੱਚ ਹੀ ਰੱਖ ਲਿਆ ਮੈਂ। ਲਓ ਜੀ, ਦੇਖੋ ਵਿਚਾਰੇ ਰੱਜ ਕੇ ਖਾ ਲੂਗੀ ਉਹ, ਕਿਉਂਕਿ ਆਪਣੇ ਕਤੂਰਿਆਂ ਤੋਂ ਇੱਕ ਮਿੰਟ ਵੀ ਪਰੇ ਨਹੀਂ ਹੁੰਦੀ ਹੈਗੀ। ਆਪਾਂ ਨੂੰ ਪਹਿਲਾਂ ਪਤਾ ਹੀ ਨਹੀਂ ਲੱਗਿਆ ਹੈਗਾ, ਮਤਲਬ ਹੋਊਗਾ ਕੱਲ੍ਹ ਵਗੈਰਾ ਸੂਈ ਹੋਣੀ ਉਹ। ਅੱਜ ਆਪਾਂ ਉਹਨੂੰ ਸਵੇਰੇ ਜਾਣ ਲੱਗ ਰਹੇ ਹਾਂਗੇ, ਖਾਣਾ ਦੇ ਕੇ ਆ ਰਹੀ ਹਾਂ ਮੈਂ। ਲਓ ਜੀ, ਮੈਂ ਤਾਂ ਕੱਲ੍ਹ ਸ਼ਾਮ ਨੂੰ ਵੀ ਖਾਣਾ ਪਾ ਕੇ ਆਈ ਸੀ, ਰੋਟੀਆਂ ਪਾ ਕੇ ਆਏ ਸੀਗੇ। ਚਲੋ ਅੱਜ ਸਵੇਰੇ ਮੈਂ ਜਾ ਰਹੀ ਹਾਂ। ਤੇ ਘਰ 'ਚ ਮੈਂਬਰ ਜਿਹਨੂੰ ਵੀ ਟਾਈਮ ਲੱਗਦਾ ਉਹ ਹੀ ਚਲਾ ਜਾਂਦਾ ਗਾ। ਆਪਣਾ ਖੇਤ ਬਾਹਲੀ ਦੂਰ ਨਹੀਂ ਹੈਗਾ, ਨਾਲ ਹੀ ਹੈਗਾ ਆਪਣੇ ਘਰ ਦੇ। ਗੇਟ ਬੰਦ ਕਰਤਾ, ਜਾ ਰਹੇ ਹਾਂ ਖੇਤ ਪਾਉਣ ਵਾਸਤੇ। ਹਾਂਜੀ, ਲਓ ਜੀ, ਆਪਾਂ ਖੇਤ ਪਹੁੰਚ ਗਏ ਆਂਗੇ। ਉਹ ਜਗ੍ਹਾ 'ਤੇ ਮਤਲਬ ਕਿ ਇੱਕ ਸਾਈਡ 'ਤੇ ਆਪਣੀ ਮੋਟਰ ਹੈਗੀ, ਉਹ ਤੋਂ ਬਾਅਦ ਇੱਥੇ ਵੀ ਕੁੰਡਾ ਤਾਂ ਪਿਆ ਸੀਗਾ, ਪਰ ਮੈਨੂੰ ਐਸੀ ਖਬਰ ਰੱਖਿਆ ਹੋਊਗਾ ਕਿ ਨਾ ਕਿਸੇ ਨੇ। ਚਲੋ ਜੀ, ਵਧੀਆ ਉਹ ਵੀ ਪਿਆ ਗਾ, ਚੱਲ ਮੈਂ ਵੀ ਲੈ ਆਈ। ਲਓ ਜੀ, ਆਪਾਂ ਰੱਖਦੇ ਹਾਂ ਹੁਣ ਉਹਦੇ ਖਾਣ ਵਾਸਤੇ। ਆਹ ਸੀ ਕਤੂਰੇ, ਬਹੁਤ ਵਧੀਆ ਨੇਗੇ, ਕਾਫੀ ਕਤੂਰੇ ਨੇਗੇ। ਹਾਂਜੀ, ਇਹਨਾਂ ਦੇ ਅੱਖਾਂ ਨੇ ਜਿਹੜੀਆਂ ਉਹ ਹਜੇ ਤੱਕ ਨਹੀਂ ਖੁੱਲੀਆਂ ਹੈਗੀਆਂ। ਲਓ ਜੀ, ਬਹੁਤ ਵਧੀਆ ਲੱਗ ਰਿਹਾ ਹੈਗਾ ਜੀ, ਇਹ ਮਾਸੂਮ ਨੇਗੇ ਇਹ। ਹਾਂਜੀ, ਲਓ ਜੀ, ਆਪਾਂ ਨੇ ਇੱਧਰ ਰੱਖਤਾ ਕੁੱਤੀ ਦੇ ਖਾਣ ਵਾਸਤੇ। ਵੀ ਮਾਂ ਜਿਹੜੀ ਆ ਸੀਗੀ ਉਹ ਡਰ ਰਹੀ ਹੈਗੀ ਉਹਨੂੰ, ਪਤਾ ਨਹੀਂ ਕੀ ਵੀ ਮੈਨੂੰ ਮਾਰਨਗੇ ਜਾਂ ਕੁਛ ਵੀ ਲਾ ਲਓ, ਵੀ ਡਰ ਆ ਉਹਨੂੰ ਮਨ 'ਚ।
ਖਾ ਖਾ ਜਾ।
ਲਓ ਜੀ, ਹੁਣ ਆਪਾਂ ਹਟ ਗਏ ਦੂਰ, ਆਪਣੇ ਖਾਣਾ ਪਾ ਕੇ ਪਰੇ ਹੋ ਗਏ ਹੈਗੇ ਅਤੇ ਹੁਣ ਇਹ ਖਾਊਗੀ ਖਾਣਾ ਆਪਦਾ। ਖਾਣਾ ਖਾਣ ਤੋਂ ਬਾਅਦ ਫਿਰ ਜਿਹੜੇ ਆਪਣੇ ਬੱਚੇ ਨੇ ਉਹਨਾਂ ਨੂੰ ਦੁੱਧ ਪਿਲਾਊਗੀ। ਚਲੋ ਜੀ, ਫਿਰ ਆਪਾਂ ਪਾ ਕੇ ਜਾਵਾਂਗੇ ਦੁੱਧ ਇਹਨੂੰ। ਲਓ ਜੀ, ਖਾਣ ਲੱਗ ਗਈ ਹੈਗੀ। ਜੀ। ਆਪਾਂ ਨੂੰ ਪਰਮਾਤਮਾ ਕਿਸੇ ਕਿਸੇ ਨੂੰ ਮੌਕਾ ਦਿੰਦਾ ਇੰਨੀ ਸੇਵਾ ਕਰਨ ਦਾ ਇਹਨਾਂ ਦੀ। ਲਓ ਜੀ, ਆਪਾਂ ਪਾ ਕੇ ਵਾਪਸ ਆ ਗਏ ਘਰੇ। ਵੀਡੀਓ ਦੇਖਣ ਵਾਸਤੇ ਧੰਨਵਾਦ।